ਬੱਚੇ ਦੇ ਦਾਦਾ ਜੀ ਪੰਜਾਬ ਪੁਲਿਸ ਚੋਂ ਰਿਟਾਇਰ ਨੇ ਜੀ, ASI, ਤੇ ਉਹਨਾਂ ਨੇ ਜਿਹੜਾ ਇਹਦਾ ਅਕਾਊਂਟ ਹੈ ਤੇ ਇਹਦੇ ਦਾਦਾ ਜੀ ਦਾ ਅਕਾਊਂਟ ਹੈ, ਉਹ ਇਕੱਠਾ ਹੈ। ਬੱਚੇ ਨੇ ਆਪਦੇ ਦਾਦਾ ਜੀ ਦੇ ਅਕਾਊਂਟ ਚੋਂ ਆਪਦੇ ਡੈਡੀ ਦੇ ਅਕਾਊਂਟ 'ਚ 2,16,000 ਰੁਪਏ ਪਵਾ ਦਿੱਤੇ ਸੀ। ਦਾਦਾ ਜੀ ਨੇ ਕੱਲ ਜੀਰੇ ਆ ਕੇ ਪੁੱਛਿਆ ਉਹਨੂੰ, ਬੱਚੇ ਨੂੰ, ਵੀ ਮੇਰੇ ਅਕਾਊਂਟ 'ਚ ਇੰਨੇ ਪੈਸੇ। ਉਹਨੇ ਦੱਸਤਾ ਵੀ ਮੈਂ ਆਪਦੇ ਡੈਡੀ ਦੇ ਅਕਾਊਂਟ 'ਚ ਕਰਤੇ ਨੇ ਪੈਸੇ। ਪਰੰਤੂ ਉਹ ਡਰ ਗਿਆ ਇਸ ਗੱਲੋਂ ਵੀ ਮੇਰੇ ਦਾਦਾ ਜੀ ਮੈਨੂੰ ਜਦੋਂ ਘਰ ਆਉਣਗੇ ਤਾਂ ਮੇਰੇ ਦਾਦਾ ਜੀ ਮੈਨੂੰ ਕੁੱਟਮਾਰ ਕਰਨਗੇ। ਇਹ ਪੜ੍ਹਦਾ ਪਿੰਡ ਹੀ ਹੈ ਜੀ ਤੇ ਇਹਦੀ 12-13 ਸਾਲ ਉਮਰ ਹੈ ਜੀ। ਉਹ ਤਾਂ ਇਹਦਾ ਦਾਦਾ ਜੀ ਆਪਣੇ ਕੋਲ ਹੈ ਜੀ, ਆਪਾਂ ਪੁੱਛ ਲੈਂਦੇ ਇਹਨਾਂ ਨੂੰ ਕਿਉਂ ਇਹਨੇ ਆਪਣੇ ਕੀਤੇ। ਜੋ ਜੀ ਪੈਸੇ ਸੇਫ ਹੈ ਜੀ ਬਿਲਕੁਲ।
ਮੋਬਾਈਲ ਆ।
ਬਸ ਇਹ ਡਰ ਹੀ ਗਿਆ ਵੀ ਦਾਦਾ ਜੀ ਮੈਨੂੰ ਕਹਿਣਗੇ ਵੀ ਤੂੰ ਵੀ ਮੇਰੇ ਅਕਾਊਂਟ ਚੋਂ ਆਪਦੇ ਡੈਡੀ ਦੇ ਅਕਾਊਂਟ 'ਚ ਕਿਉਂ ਕੀਤੇ। ਕੱਲ ਗੁਰਵਿੰਦਰ ਸਿੰਘ ਪੁੱਤਰ ਸੁਖਮੰਦਰ ਸਿੰਘ ਕੀ ਵਹਿ ਛਾੜੀਆਂ, ਉਮਰ ਕਰੀਬ 12-13 ਸਾਲ ਦੀ, ਮਾਤਾ ਰਾਣੀ ਕੌਰ ਤੇ ਉਹਦਾ ਦਿਓਰ ਮੇਰੇ ਕੋਲੇ ਆਏ 2:35 ਮਿੰਟ ਤੇ। ਮੈਨੂੰ ਕਹਿੰਦੇ ਵੀ ਸਾਡਾ ਬੱਚਾ ਇਹ ਗੁੰਮ ਹੋ ਗਿਆ ਤੇ ਸਾਡੀ ਹੈਲਪ ਕਰੋ। ਮੈਂ ਉਸੇ ਟਾਈਮ ਟੈਕਨੀਕਲ ਸੈੱਲ ਤੋਂ ਇਹਦੇ ਕੋਲ ਮੋਬਾਈਲ ਸੀਗਾ ਜਿਹੜਾ, ਉਹਦੀ ਲੋਕੇਸ਼ਨ ਲਈ ਤੇ ਮੈਨੂੰ ਲੋਕੇਸ਼ਨ ਤੇ ਪਤਾ ਲੱਗਿਆ ਵੀ ਉਹ ਦਰਬਾਰ ਸਾਹਿਬ ਹੈ। ਉਸੇ ਟਾਈਮ ਮੈਂ ਉਹਦੇ ਚਾਚਾ ਜੀ ਨੂੰ ਨਾਲ ਲੈ ਕੇ ਅਸੀਂ 2:45 ਤੇ ਇੱਥੋਂ ਚੱਲੇ ਤੇ ਅਸੀਂ ਜਾ ਕੇ ਉੱਥੇ ਲੱਭਿਆ, ਕਾਫੀ ਕੋਸ਼ਿਸ਼ ਕੀਤੀ ਲੋਕੇਸ਼ਨਾਂ ਦੁਬਾਰਾ ਲੈ ਲੈ ਕੇ ਦੁਬਾਰਾ, ਪਰ ਸਾਨੂੰ ਕਾਫੀ ਮੁਸ਼ਕਲ ਕਰਨੀ ਪਈ ਉੱਥੇ। ਉਹ ਪਰ ਕਦੇ ਇੱਧਰ ਉੱਧਰ ਹੋ ਜਾਂਦਾ ਸੀ ਸਾਥੋਂ, ਕਦੇ ਇੱਧਰ ਨੂੰ ਹੋ ਜਾਂਦਾ ਸੀ ਲੋਕੇਸ਼ਨ ਮੁਤਾਬਕ, ਕਦੇ ਉੱਪਰ ਚਲਾ ਜਾਂਦਾ ਸੀ ਉਹ ਆਪਣੇ ਜਿਹੜਾ ਉੱਥੇ ਅਜਾਇਬ ਘਰ ਹੈ। ਤੇ ਅਸੀਂ ਫਿਰ ਉੱਥੇ ਕਾਫੀ ਮੁਸ਼ਕਲ ਕੀਤੀ। ਅਸੀਂ ਇਹਦੇ ਚਾਚਾ ਜੀ ਨੂੰ ਗੇਟ ਤੇ ਪਾਇਆ ਵੀ ਜੇਕਰ ਜੇ ਇੱਧਰ ਆਵੇ ਤਾਂ ਤੂੰ ਉਹਨੂੰ ਫੜ ਲਵੇ। ਫਿਰ ਅਸੀਂ ਦੁਬਾਰਾ ਲੋਕੇਸ਼ਨ ਲਈ ਤੇ ਫਿਰ ਅਸੀਂ ਬੱਚੇ ਨੂੰ ਉੱਥੋਂ ਲੱਭਿਆ ਦਰਬਾਰ ਸਾਹਿਬ।
ਸਰ, ਉਹ ਕਿਹੜੇ ਕਾਰਨ ਸੀ?
ਗੁਰਪ੍ਰੀਤ ਸਿੰਘ, ਬਲਵੀਰ ਸਿੰਘ ਜੀ, ਦਾਦਾ ਜੀ ਬਲਵੀਰ ਸਿੰਘ, ਚਾਚਾ ਅੰਗਰੇਜ਼ ਸਿੰਘ ਜੀ।
Retired Punjab Police Vigilance Bureau ਤੋਂ। ਮੈਨੂੰ ਮੇਰੀ ਰਿਟਾਇਰ ਹੋਣ ਤੇ ਛੁੱਟੀਆਂ ਦੇ ਪੈਸੇ ਮਿਲੇ ਸੀਗੇ, ਜਿਹੜੇ ਮੇਰੇ ਅਕਾਊਂਟ 'ਚ ਸੀਗੇ। ਵੱਡੇ ਲੜਕੇ ਨੇ ਮੇਰੇ ਸੁਖਮੰਦਰ ਸਿੰਘ ਨੇ ਮੈਨੂੰ ਕਿਹਾ ਸੀ, ਡੈਡੀ ਜੀ, ਜੇ ਮੈਂ ਪੈਸੇ ਦੇਣੇ, ਪੱਥਰ ਲਵਾਇਆ ਸੀ, ਕੋਠੀ ਪਾਈ ਸੀ, ਉਹ ਮੇਰੇ ਅਕਾਊਂਟ 'ਚ ਪੈਸੇ ਆਏ ਸੀਗੇ। ਇਸ ਮੇਰੇ ਪੋਤਰੇ ਨੇ, ਗੁਰਵਿੰਦਰ ਸਿੰਘ ਨੇ, ਮੇਰੇ ਅਕਾਊਂਟ 'ਚੋਂ ਸੁਖਮੰਦਰ ਸਿੰਘ ਦੇ ਖਾਤੇ ਟ੍ਰਾਂਸਫਰ ਕਰਤੇ। ਪੈਸੇ ਸਾਡੇ ਸੇਫ ਹੈ, ਯਾਨੀ ਕਿ ਕੋਈ ਕਿਸੇ ਨੂੰ ਦਿੱਤਾ ਨਹੀਂਗਾ, ਕੋਈ ਗਏ ਨਹੀਂ ਹੋਰ ਤਾਂ ਪੈਸੇ।
ਉਸ ਤੋਂ ਬਾਅਦ ਕੀ ਹੋਇਆ? ਤੁਹਾਡਾ ਬੱਚਾ ਕਿੰਨੀ ਦੇਰ ਗੁੰਮ ਰਿਹਾ?
ਇਹ ਜਾਣੀ ਕਿ ਕੁਝ ਘੰਟੇ ਹੀ ਆਪਣੇ SHO ਸਾਹਿਬ ਜੀਰਾ ਸਦਰ ਨੇ ਬੜੀ ਮਿਹਨਤ ਕਰਕੇ ਫਿਰ ਜਾਣੀ ਕਿ ਅੰਮ੍ਰਿਤਸਰ ਦਰਬਾਰ ਸਾਹਿਬ ਤੋਂ ਹਾਸਲ ਕੀਤਾ। ਬਹੁਤ ਵਧੀਆ ਜੀ, ਮਹਿਕਮਾ ਆਪ ਮਹਿਕਮੇ ਦਾ ਸੀਗਾ ਜੀ, ਰਿਟਾਇਰ ਹੋਇਆ। ਪੁੱਛਿਆ ਪਹਿਲਾਂ ਵੀ ਆਪਣੇ ਕਾਕੇ ਵੀ ਪੈਸੇ, ਉਹ ਇਹ ਕਹਿਣ ਲੱਗਾ, ਘਾਬਰ ਗਿਆ ਇੱਕ ਵਾਰੀ, ਕਹਿੰਦਾ ਮੈਨੂੰ ਤਾਂ ਪਤਾ ਨਹੀਂ ਪਾਪਾ ਜੀ, ਤੇ ਉਹ ਸਾਡੇ ਨੂੰ ਪਾਪਾ ਜੀ ਕਹਿੰਦੇ ਹੈਗੇ ਦਾਦੇ ਨੂੰ, ਤੇ ਤਾਂ ਕਰਕੇ ਵੀ ਇਹ ਘਾਬਰ ਗਿਆ। ਇੱਥੋਂ ਫਿਰ ਬੱਸ ਤੇ ਚੜ੍ਹ ਕੇ ਗਿਆ, ਉੱਥੇ ਜਾ ਕੇ ਫਿਰ ਦਰਬਾਰ ਸਾਹਿਬ ਚਲਾ ਗਿਆ। ਇਹਦੀ ਮੋਬਾਈਲ ਦੀ ਲੋਕੇਸ਼ਨ ਤੇ ਹੀ ਇਹਨੂੰ ਜਾਣੀ ਕਿ।
ਕੀ ਨਾਮ ਪੁੱਤਰ?
ਗੁਰਵਿੰਦਰ ਸਿੰਘ ਚੌਹਾਨ। ਮੇਰੇ ਪਿਤਾ ਜੀ ਦਾ ਨਾਮ ਸੁਖਮੰਦਰ ਸਿੰਘ। ਦਰਅਸਲ ਮੈਂ ਆਪਦੇ ਦਾਦਾ ਜੀ ਤੋਂ ਘਬਰਾ ਗਿਆ ਸੀਗਾ, ਇਸ ਲਈ ਮੈਂ ਜਾ ਚਲਾ ਸੀਗਾ।
ਕੀ ਕੀਤਾ ਸੀ ਇਹੋ ਜਿਹਾ ਜਿਹੜਾ ਤੁਸੀਂ ਘਬਰਾ ਗਏ ਸੀ?
ਤਾਂ ਦਰਅਸਲ ਮੇਰੇ ਪਾਪਾ ਦਾਦਾ ਜੀ ਹਜੇ ਰਿਟਾਇਰ ਹੋਏ ਆ।
ਹਾਂਜੀ।
ਰਿਟਾਇਰ ਹੋਏ ਆ ਤੇ ਮੇਰੇ ਪਾਪਾ ਜੀ ਨੇ ਕਿਹਾ ਸੀਗਾ ਇਹਨਾਂ ਨੂੰ ਵੀ ਬਾਪੂ ਇਹ ਪੈਸੇ ਦੇਣੇ ਆ, ਪੈਸੇ ਦੇਣੇ ਆ ਖਾਲਸਾ ਨੂੰ ਤੇ ਟਾਈਲਾਂ ਵਾਲਿਆਂ ਨੂੰ, ਪੱਥਰ ਵਾਲਿਆਂ ਨੂੰ। ਤੇ ਮੇਰੇ ਪਾਪਾ ਨੇ ਕਿਹਾ ਸੀਗਾ ਵੀ ਇਹਨਾਂ ਨੂੰ ਵੀ ਜਦੋਂ ਤੁਹਾਡੇ ਛੁੱਟੀਆਂ ਦੇ ਪੈਸੇ ਆਉਣਗੇ ਉਦੋਂ ਦੇ ਦਿਓ ਤੁਸੀਂ ਸਾਨੂੰ। ਤੇ ਹਾਂਜੀ।
ਕਿੰਨੇ ਕਿਸ ਤਰ੍ਹਾਂ ਕੱਢੇ ਸੀ?
ਉਹ ਗੂਗਲ ਪੇ ਰਾਹੀਂ ਕਰਦੇ ਸੀ।